ਕਾਰ ਵਿੱਚ ਦਾਦੀ ਛੁੱਟੀ ਆ ਗਿਆ ਹੁੰਦਾ।
ਹਾਂਜੀ, ਕਿੱਥੇ ਚੱਲੇ ਆਪਾਂ ਸਰਦਾਰ ਕਿਡ?
ਆਪਾਂ ਚੱਲੇ ਅਨੰਦਪੁਰ ਸਾਹਿਬ। ਤੇ ਵੇਖ ਲਓ,
ਅੱਛਾ, ਤੇ ਕਿੰਨਾ ਚਿਰ ਹੋ ਗਿਆ ਉਡੀਕਣ ਦੇ ਆਪਾਂ?
ਸਾਨੂੰ ਅੱਧਾ ਘੰਟਾ ਤੋਂ ਵੀ ਵੱਧ ਹੋ ਗਿਆ ਟਾਈਮ ਤੇ ਆ ਹੁਣ ਆਉਂਦੇ ਫੇਰ।
ਤੁਹਾਡਾ ਕੀ ਕਹਿਣਾ ਸਨੀ ਜੀ?
ਇਹ ਔਖਾ ਵਾ।
ਭਾਈ ਸਾਡਾ ਤੇ ਨਾ, ਸਾਡਾ ਤੇ ਮੇਲੇ ਦਾ ਚਾਅ ਹੀ ਲੱਥ ਗਿਆ।
ਲੱਥ ਗਿਆ।
ਸਾਡੇ ਤੇ ਅਸੀਂ ਤੇ ਬਏ ਹੋ ਗਏ, ਹੁਣ ਇਹਨਾਂ ਨੂੰ ਦੱਸਦੇ ਆ ਕਰਦੇ ਤਾਜ਼ੇ।
ਇਹ ਪੱਠੇ ਇਹਨਾਂ ਨੇ ਕੱਲ ਨਹੀਂ ਵੱਢੇ, ਅੱਜ ਵੱਢ ਕੇ
ਆ ਆ
ਓਏ
ਤਿੰਨਾਂ ਦਿਨਾਂ ਚ।
ਇਹਨਾਂ ਦਾ ਲੀਡਰ।
ਓਏ, ਇੰਨਾ ਟਾਈਮ ਸਵਖਤੇ ਆ ਗਏ, ਕੀ ਗੱਲ? ਸੂਰਜ ਤੇ ਚੜ੍ਹ ਲੈਣ ਦੋ, ਉਹ ਸੂਰਜ ਚੜ੍ਹ ਲੈਣ ਦੋ। ਤੋਕੇ ਦੀ ਲਾਤ ਨੂੰ ਕੀ ਕਹਿਣਾ ਜਦੋਂ ਤੁਸੀਂ ਨਹੀਂ ਟਾਈਮ ਨਾਲ ਤੁਰਨਾ ਤੇ।
ਤੇ ਕੁਲਦੀਪ ਆਂਦਾ ਪੰਜ ਕਲਿਆਣੀ ਮੇਰੇ ਹੱਥ ਤੇ ਪਈ ਆ।
ਮਾਮਾ ਸਵਖਤੇ ਤੁਰਦੇ ਕੋਈ ਮੰਨ ਲਓ ਇੰਨਾ ਘੱਟਾ ਮਿੱਟੀ ਹੁਣ ਪੈਣਾ, ਇੰਨੀ ਟ੍ਰੈਫਿਕ ਹੋਣੀ ਆ, ਉਦੋਂ ਟ੍ਰੈਫਿਕ ਨਹੀਂ ਸੀ ਹੋਣੀ। ਗੁੱਸੇ ਠੰਡੇ ਸਵਾਹ ਦੇ ਖੇਹ ਕਰ ਦੇਣੇ ਆ।
ਗੁਰੂ ਵਾਲੇ ਬਣੀਏ ਸੰਗਤ ਜੀ।
ਨਹੀਂ,
ਚੱਲ ਚਲੋ ਕਰੋ ਕੂਚ। ਆਪਣਾ ਗੁਰਦੁਆਰਾ ਆਪਣਾ ਬਾਬਾ ਮੱਲੂ ਸਾਹਿਬ ਆਪਾਂ ਪਹੁੰਚ ਗਏ ਆ।
ਗੁਰਦੁਆਰਾ ਸਾਹਿਬ ਬਾਬਾ ਮੱਲੂ ਸਾਹਿਬ, ਤੇ ਅਸੀਂ ਸਾਰੇ ਜਣੇ ਅੱਜ ਚੱਲੇ ਆ ਦਰਸ਼ਨ ਮੇਲੇ ਅਨੰਦਪੁਰ ਸਾਹਿਬ, ਤੇ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਵਾਂਗੇ।
ਝੰਡੀਆਂ ਉੱਥੋਂ ਗੁਰਦਾਰੇ
ਹਾਂ ਲੱਗਾ।
ਆ ਲਓ ਜੀ,
ਇਹ ਸੇਵਾ ਸਾਡੀ ਡਾਕਟਰ ਸਾਹਿਬ ਨੇ ਲਈ ਆ।
ਹਾਂ, ਸੇਵਾ ਕਦੋਂ ਨਾ ਮਰ ਗਿਆ ਵਾ।
ਸੰਗਤ ਜੀ ਆ ਫੜਿਓ, ਸੰਗਤ ਜੀ ਨੂੰ ਫੜਾ ਦੋ। ਓਏ
ਇਹ
ਬਾਰੇ ਵੀਡੀਓ ਵਾਲਿਆਂ ਦਾ ਪਤਾ ਉਮਰ ਪਰੇ ਬਰਗਰ ਹੀ ਉਹ ਕਰ ਗੱਲ।
ਤਜਰਬਾ ਬਰਗਰ ਕੋ ਨੱਟੀ ਕੋ
ਨੱਟੀ ਕੋਈ ਛੱਡ, ਜਿਹੜਾ ਬਣਾਉਂਦਾ ਬੰਦ ਨਹੀਂ ਬਣਾਉਂਦਾ।
ਬੰਦ ਬੰਦ ਕਹਿਣਾ ਉਹ ਵਾਕਿਆ ਵਧੀਆ ਵਾ।
ਇਹ ਮੁੰਡੇ ਹੋਣਾ ਇਹਨਾਂ ਨੂੰ ਅਸੀਂ ਪਿਆਤੀ ਕੋਕ ਤੇ
ਮੈਂ ਸਾਰਾ ਕਿੰਨੇ ਪਿਆਈ,
ਹਾਂਜੀ,
ਨਾਲ ਖਾਦੇ ਇਹਨਾਂ ਨੇ ਸੈਂਡਵਿਚ ਤੇ
ਕਿੰਨੇ ਪਿਆਈ ਭਲਾ, ਕਿੰਨੇ ਪਿਆਈ ਭਲਾ? ਚੱਲ ਸੇਵਕਾ, ਅੱਜ ਤੇਰੇ ਕੰਮ ਖਤਰੇ ਵਾਲਾ।
ਉਹਦੇ ਵਿਚਾਰ ਲੈ ਨਾ ਕਿੰਨੇ ਪੈਸੇ
ਵਿਚਾਰ ਕਿੰਨੇ ਪਈ ਹੈ?
ਨਹੀਂ, ਕਿੰਨੇ ਪਿਆਈ ਹੈ, ਕਿੰਨੇ ਪਿਆਈ ਹੈ?
ਸਾਂਝੀ ਪੀਤੀ।
ਸਾਂਝੀ ਪੀਤੀ।
ਅਸੀਂ ਨਹੀਂ ਪੀਤੀ। ਸਰਦਾਰ ਕੁਲਦੀਪ ਸਿੰਘ ਡਾਕਟਰ ਆਫ ਇਧਰੋਂ ਸੇਵਾ ਹੋਣ ਲੱਗੀ ਯਾਰ, ਤੁਸੀਂ ਫਿਰ ਵੀ
ਓਏ ਹੋ ਇੰਨੇ ਆ ਕੁਲਦੀਪ ਸਿੰਘ।
ਤੇਰੇ ਲੋ ਓਏ ਕੋਕ।
ਇਹਦੇ ਵਾਲੇ ਰਾਜੇ ਵਾਲੇ ਮਾਰੀ।
ਅੱਛਾ
ਨਹੀਂ, ਜੁਰਮਾਨਾ ਵੀ ਪੈਣਾ ਵਾ ਜਿਹੜੇ ਬੰਦੇ ਲੇਟ ਆਏ ਆ, ਉਹ ਚਾਰਜ ਪੈਣਾ, ਵੇਟਿੰਗ ਚਾਰਜ।
ਇਹਨੂੰ ਘੰਟਾ ਹੋ ਗਿਆ ਕਹਿੰਦੇ ਕੋਕ ਪਿਆਲਦੇ ਨਹੀਂ ਪਿਆਲੀ ਨਹੀਂ।
ਤੇ ਬਲਕਾਰ ਨੇ ਉਹ ਸੈਂਡਵਿਚ ਲੈ ਕੇ ਉਸੇ ਵੇਲੇ ਦੱਸਤਾ ਵੀ ਗਲਤ ਵਾ।
ਹਾਂ, ਇਹ ਮਿੱਠਾ ਬੜਾ ਇਹ ਖੰਡ
ਠੀਕ ਆ, ਇਹਦਾ ਯੋਗਦਾਨ ਪੂਰਾ ਵਾ।
ਓਏ ਆ ਲੈ ਲਓ ਕਿੱਟਾਂ।
ਆਂਦਾ ਪੂਰੀ ਪਾਈ ਵਿੱਚ, ਜਿੱਦਾਂ ਕਹਿੰਦਾ ਗੈਸ ਪੂਰੀ, ਐਦਾਂ ਆਂਦਾ ਖੰਡ ਪੂਰੀ।
ਓਏ ਉਹ ਕਿਹੜਾ ਛੱਡ ਗਿਆ ਕੋਕ? ਇਹਦਾ ਟੋਫੀ ਲੱਗਾ ਦੋ
ਲਿਆਓ ਜੀ, ਲਿਆਓ ਲਿਆਓ।
ਮੇਥੀ ਪ੍ਰਸਾਦ ਲੈ ਲਓ
ਸਾਡੇ ਵੀਰ ਕੁਲਦੀਪ ਸਿੰਘ ਪੈਸੇ ਘਟਾ ਰਹੇ ਨੇ ਦੁਕਾਨਦਾਰ ਕੋ, ਪਰ ਦੁਕਾਨਦਾਰ ਵੀ ਅਥਰਾ ਵਾ।
ਲੈ ਪਿਆ ਜੀ ਹਾਜ ਮੁੜੇ ਵਾਲੀਆਂ ਖਾਣ ਆਵੇ।
ਤੇ ਪੈਸੇ ਦੇ ਦੇ ਨਾ।
ਬਚਾਉਣਾ ਨਹੀਂ ਇਹਨੇ ਸੈਂਡਵਿਚ ਜਿਹੜਾ ਖਾਦਾ ਵਾ।
ਇੰਨਾ ਸ਼ੁਕਰ ਪਿੱਛੇ ਬੈਠਾ ਵਾ।
ਵੀਰ ਜੀ, ਮੋਟਰਸਾਈਕਲ ਹੋਣੀ ਆ ਪੂਰੀ ਬਈ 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 ਬਈ, ਅਸੀਂ ਚੜ੍ਹੇ ਚੜਾਈਆ ਆ ਵੇਖੋ।
ਸੰਗਤ ਜੀ, ਇਹ ਆ ਰਾਜਾ ਨਗਰ।
ਆ ਸਾਡੇ ਡਾਕਟਰ ਸਾਹਿਬ, ਖੇਤੀਬਾੜੀ ਮਹਿਕਮੇ ਦੇ ਇੰਚਾਰਜ।
ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਲੋਕੇਸ਼ਨ ਤੇ। ਤੁਹਾਨੂੰ ਵਿਊ ਵਿਖਾਉਣੇ ਇੱਥੋਂ। ਸਰਦਾਰ ਕਿੱਡ ਕਿੱਥੇ ਪਹੁੰਚ ਗਿਆ?
ਅੱਜ ਆਪਾਂ ਪਹੁੰਚੇ ਆ ਗੁਰਦੁਆਰਾ ਸਾਹਿਬ। ਵੇਖੋ ਤੁਸੀਂ ਇਸ ਦੀ ਲੋਕੇਸ਼ਨ ਵੇਖੋ, ਬਹੁਤ ਘੈਂਟ ਲੋਕੇਸ਼ਨ ਆ ਜੀ। ਤੇ ਚੈੱਕ ਕਰੋ ਤੁਸੀਂ, ਹਲੇ ਆਪਾਂ ਅਨੰਦਪੁਰ ਸਾਹਿਬ ਵੀ ਜਾਣਾ ਵਾ। ਤੇ ਆਹ ਚੈੱਕ ਕਰੋ, ਬਹੁਤ ਸੁੰਦਰ ਲੋਕੇਸ਼ਨ ਆ। ਸਾਰੇ ਜ਼ਰੂਰ ਇੱਥੋਂ ਅਨੰਦਪੁਰ ਸਾਹਿਬ ਆ ਕੇ ਮੱਥਾ
ਇਹ ਵੀ ਖੋਲ ਲਾ, ਗੱਲਾਂ ਕਰਨੇ ਬਾਅਦ।
ਇਹ ਭਾਜੀ ਤੇ ਜੇ ਮਤਲਬ
ਉਹ ਏਡਾ ਵੀ ਨਹੀਂ ਇਹਨਾਂ ਤੋਂ ਫੀਲ ਕਰਦਾ, ਅਸੀਂ ਤੇ ਖੋਲਤੀਆਂ ਵਾ। ਚੂਰਨ ਵੀ ਅੱਖਾਂ 'ਚ ਪਾ ਥੋੜਾ ਜਿਹਾ। ਬਲਕਾਰ, ਕੀ ਹੋਇਆ ਬਾਊ? ਇਹ
ਆਜੋ ਆਜੋ ਬੱਚੇ
ਲੈ ਲਾ ਚੂਰਨ ਤੂੰ ਵੀ।
ਇਹ ਜਿਵੇਂ ਮਿੱਟੀ ਮੁੱਟੀ ਪੈਂਦੀ ਨਾ ਅੱਖਾਂ 'ਚ, ਗਰਦਾ ਗੁਰਦਾ ਪੈਂਦਾ, ਜਿਵੇਂ ਮਿੱਟੀ ਮੁੱਟੀ ਪੈ ਜਾਂਦੀ, ਗਰਦਾ ਗੁਰਦਾ ਪੈਂਦਾ, ਪਸੀਨਾ ਪਸੀਨਾ ਪੈਂਦਾ, ਅੱਖਾਂ ਸਾਫ਼ ਹੋ
ਨਹੀਂ ਨਹੀਂ, ਵਧੀਆ ਹੋ ਗਿਆ, ਅੱਖਾਂ ਹੋ ਗਿਆ।
ਬਲਕਾਰ ਦੇ ਗੋਡਿਆਂ ਦਾ ਦਰਦ ਹੋਣਾ।
ਵਾਹਿਗੁਰੂ ਜੀ, ਇੱਧਰ ਆ ਕੇ ਗੁਰੂ ਵਾਲੇ ਬਣੋ।
ਵਾਹਿਗੁਰੂ ਜੀ, ਆਪਾਂ ਕਿੱਥੇ ਪਹੁੰਚ ਗਏ ਹੁਣ?
ਇਹ ਗੁਰੂ ਕੇ ਲਾਹੌਰ ਪਹੁੰਚ ਚੁੱਕੇ ਆ ਜੀ ਅਸੀਂ।
ਚਲਾ ਚਲਾ ਬਲਕਾਰ। ਬਲਕਾਰ ਭਾਜੀ, ਕੀ ਪ੍ਰਸ਼ਾਦਾ ਛਕਣ ਲੱਗੇ ਭਾਜੀ?
ਉਹ ਰਾਤ ਦਾ ਭੁੱਖਾ ਵਿਚਾਰਾ, ਇਹ ਰਾਤ ਦਾ ਭੁੱਖਾ ਗਿਆ।
ਛੋਲੇ ਪੂੜੀਆਂ, ਛੋਲੇ ਪੂੜੀਆਂ, ਛੋਲੇ ਪੂੜੀਆਂ।
ਚੱਲ ਸੁਣਾ
ਇੱਕ ਵੀਡੀਓ ਬਣਾ ਲੈ, ਵੀਡੀਓ। ਓਏ ਹੁਣ ਬਣਾਈ ਸਣੀ, ਸਣੀ ਇੱਕ ਵੀਡੀਓ ਬਣਾਈ ਯਾਰ, ਇਸ਼ਨਾਨ ਠਾਂ ਕਰਕੇ ਕਰੀ।
ਬਾਬਾ ਆ ਗਿਆ ਜੇ ਬੰਸੀ ਵਾਲਾ।
ਇਹ ਵਾਹਿਗੁਰੂ, ਚੱਲ ਚੱਲ ਗੁਰੂ ਰਾਮਦਾਸ।
ਓਏ ਨਾ ਨਹੀਂ ਇਧਰ।
ਕਿਉਂ ਚਾਹੀਦਾ ਲੈ ਲਓ।